ਬਹੁਤ ਵਧੀਆ ਗੱਲ ਆ ਵੀਰੇ, ਇਸੇ ਨਾਲ ਹੀ ਆਪਾਂ ਅੱਗੇ ਵਧ ਸਕਦੇ ਹਾਂ। ਡਾਕਟਰਾਂ ਦਾ ਬਹੁਤ ਵੱਡਾ ਯੋਗਦਾਨ ਹੈ। ਤਾਂ ਮੇਰੇ ਵੱਲੋਂ ਵੀ ਧੰਨਵਾਦ ਆ ਡਾਕਟਰ ਸਾਹਿਬ ਦਾ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ? ਅੱਜ ਫੇਰ ਲੈ ਕੇ ਆਏ ਆ ਤੁਹਾਡੇ ਵਾਸਤੇ ਚੰਗੀ ਮੱਝ ਹੈ, ਘਰੇਲੂ ਮੱਝ। ਘਰੇਲੂ ਮੱਝ ਦਾ ਮਤਲਬ ਤੁਹਾਨੂੰ ਅੱਗੇ ਵੀ ਆਪਾਂ ਦੱਸਦੇ ਹੁੰਦੇ ਆ ਵੀ ਘਰੇ ਚੋਈਆਂ ਹੋਈਆਂ ਮੱਝਾਂ, ਘਰੇ ਚੋਈਆਂ ਹੋਈਆਂ, ਤਸੱਲੀ ਫੁੱਲ। ਤੇ ਬਾਕੀ ਪਿੰਡ ਘੰਡਾਬੰਨਾ ਜੀ, ਜ਼ਿਲ੍ਹਾ ਬਠਿੰਡਾ ਪੈ ਜਾਂਦਾ, ਬਿਲਕੁਲ ਸਾਡੇ ਪਿੰਡਾਂ ਦੇ ਤਕਰੀਬਨ ਕੋਲੇ ਹੀ ਆ। ਰਾਮਪੁਰਾ ਫੂਲ ਵੀ ਨੇੜੇ ਪੈ ਜਾਂਦਾ ਇੱਧਰੋਂ, ਤੇ ਇੱਧਰੋਂ ਭਦੌੜ ਵੀ ਨੇੜੇ ਪੈ ਜਾਂਦਾ, ਵਿਚਾਲੇ ਸੈਂਟਰ ਜਿਹੇ ਦਾ ਪਿੰਡ ਆ ਜਾਂਦਾ ਘੰਡਾਬੰਨਾ। ਤੇ ਘੰਡਾਬੰਨੇ ਦੀ ਪਹਿਲਾਂ ਵੀ ਤੁਸੀਂ ਇੱਕ ਵੀਡੀਓ ਦੇਖੀ ਸੀ, ਉਹ ਵੀ 45 ਕੁ ਮਿੰਟਾਂ ਦੇ ਵਿੱਚ ਹੀ ਸੇਲ ਹੋ ਗਈ ਸੀਗੀ। ਤੇ ਅੱਜ ਵੀ ਉਸੇ ਪਿੰਡ ਦੇ ਵਿੱਚੋਂ ਘੰਡਾਬੰਨੇ ਵੀਡੀਓ ਬਣਾਉਣੇ ਆ। ਚੰਗੇ ਪਸ਼ੂ ਪਾਲਕ ਹੈ, ਚੰਗਾ ਸ਼ੌਂਕ ਹੈ, ਚੰਗੀ ਨੌਲੇਜ ਰੱਖਦੇ ਆ, ਪਰ ਪਸ਼ੂ ਇਹ ਬਸ ਇੱਕ ਲਿਮਟ ਦੇ ਵਿੱਚ ਰੱਖਦੇ ਆ। ਨਾਲ ਇੱਕ ਦੋ ਗਾਵਾਂ ਰੱਖਦੇ ਆ, ਉਹ ਵੀ ਚੰਗੀਆਂ, ਤੇ ਮੱਝਾਂ ਵੀ ਪਹਿਲਾਂ ਤੋਂ ਚੰਗੀਆਂ ਰੱਖਦੇ ਆ। ਤੇ ਆਜੋ ਬਾਈ ਨਾਲ ਕਰਦੇ ਆ ਗੱਲਬਾਤ। ਤਾਂ ਨਾਲ ਦੀ ਨਾਲ ਕਮੈਂਟ ਕਰਕੇ ਤੁਸੀਂ ਦੱਸਦੇ ਰਹਿਣਾ ਵੀ ਤੁਹਾਨੂੰ ਮੱਝ ਕਿਵੇਂ ਲੱਗੀ। ਤਾਂ ਬਾਈ ਕੋਲੇ ਆਪਾਂ ਸਾਰੀਆਂ ਜਿਹੜੀ ਗੱਲਬਾਤ ਕਰਾਂਗੇ ਵੀ ਕਿੰਨਾ ਕੁ ਟਾਈਮ ਹੋ ਗਿਆ ਇਹ ਕੰਮ ਦੇ ਵਿੱਚ ਪਿਆਂ ਨੂੰ। ਤੇ ਬਾਈ ਵੀ ਕਹਿੰਦਾ ਸਾਨੂੰ ਕਰੇਜ਼ ਜ਼ਿਆਦੇ ਸਾਨੂੰ ਮੱਝਾਂ ਦੀ ਹੈ, ਤੇ ਬਾਈ ਦਾ ਇੱਕ ਭਾਈ ਪੁਲਿਸ 'ਚ ਹੈ, ਉਹਨੂੰ ਵੀ ਕਰੇਜ਼ ਮੱਝਾਂ ਦੀ ਹੈ ਬਾਈ ਕਹਿੰਦਾ। ਤੇ ਗਾਵਾਂ ਬਸ ਸਿਰਫ ਦੋ ਇੱਕ ਓਨਲੀ ਰੱਖਦੇ ਆ, ਨਾਲੇ ਬੱਚਿਆਂ ਬੁੱਚਿਆਂ ਨੂੰ ਦੁੱਧ ਪਿਆਇਆ ਜਾਂਦਾ ਤੇ ਨਾਲੇ ਬਾਅਦ ਘਾਟ ਜਿਹੜੀ ਚੱਲ ਬੰਦਾ ਪਾ ਦਿੰਦਾ ਹਨਾ। ਤਾਂ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਬਾਈ, ਨਾਮ ਕੀ ਆ ਤੁਹਾਡਾ?
ਨਾਮ ਮੇਰਾ ਪ੍ਰਭਜੀਤ ਹੈ ਜੀ।
ਹਾਂਜੀ।
ਪਿੰਡ ਘੰਡਾਬੰਨਾ ਜੀ।
ਹਾਂਜੀ।
ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ ਪੈ ਜਾਂਦਾ।
ਹਾਂਜੀ।
ਤੇ ਜਿਹੜੀ ਅੱਜ ਆਪਾਂ ਮੱਝ ਦਿਖਾਉਣ ਲੱਗੇ ਆ, ਕਿੰਨੇ ਦੁੱਧ ਵਾਲੀ ਹੈ ਇਹ?
ਇਹ ਦੁੱਧ ਜੀ ਅਸੀਂ 20 ਲੀਟਰ ਚੋਇਆ ਜੀ। 20 ਤੋਂ ਪਲੱਸ ਦੁੱਧ ਆ ਜੀ ਇਹਦੇ ਤੇ।
ਠੀਕ ਹੈ ਜੀ। ਓਕੇ।
ਅਸੀਂ ਪਰ 20 ਕਹਿੰਦੇ ਆ।
ਹਾਂ।
ਫੁੱਲ ਗਾਰੰਟੀ ਨਾਲ, ਥਣ ਲੇਵੇ ਦੀ ਬਿਲਕੁਲ ਸਾਫ਼।
ਸਾਫ਼।
ਹਾਂ।
ਤੇ ਕਿੰਨਵੇਂ ਸੂਏ ਸੂੰਦੀ ਹੈ?
ਇਹ ਤੀਜੇ ਸੂਏ ਸੂਣਾ ਜੀ ਹੁਣ ਇਹਨੇ।
ਅੱਛਾ, ਇਹਨੇ ਤੀਜੇ ਸੂਏ ਸੂਣਾ ਹੁਣ।
ਹਾਂਜੀ।
ਠੀਕ ਹੈ, ਤੇ ਸੀਮਨ ਡਾਕਟਰ ਜਸਵੀਰ ਹੀ ਭਰਦਾ?
ਹਾਂ, ਡਾਕਟਰ ਸਰਕਾਰੀ ਸੀਮਨ ਭਰਦੇ ਆ ਜੀ ਅਸੀਂ ਸਾਰੇ।
ਓਕੇ।
ਹਾਂਜੀ, A to Z ਸਾਰੇ ਸਰਕਾਰੀ ਸੀਮਨਾਂ ਦੀਆਂ ਕੱਟੀਆਂ ਸਾਡੇ।
ਓਕੇ, ਆਪਣੇ ਪਹਿਲਾਂ ਤੋਂ ਸਰਕਾਰੀ ਸੀਮਨ ਹੀ ਭਰਾਏ ਆ?
ਹਾਂਜੀ, ਹਾਂਜੀ।
ਵੀ ਪ੍ਰਾਈਵੇਟ ਕੋਈ ਨਹੀਂ ਵਰਤਿਆ?
ਹਾਂਜੀ, ਅਸੀਂ ਗਾਵਾਂ ਦੇ ਵੀ ਸਰਕਾਰੀ ਭਰਾਉਣੇ ਆ ਜੀ।
ਹਾਂ।
ਤੇ ਮੱਝਾਂ ਦੇ ਵੀ ਸਰਕਾਰੀ ਸੀਮਨ।
ਮੱਝਾਂ ਦੇ ਵੀ।
ਹਾਂਜੀ।
ਠੀਕ ਹੈ ਜੀ ਬਾਈ।
ਹਾਂਜੀ।
ਤਾਂ ਆਜੋ ਆਪਾਂ ਦਿਖਾਈਏ ਮੱਝ, ਪਹਿਲਾਂ ਆਪਾਂ ਖੋਲ ਕੇ ਗੇੜਾ ਦਵਾਈਏ।
ਹਾਂਜੀ।
ਤਾਂ ਲਓ ਵੀ ਮਿੱਤਰੋ, ਤਾਂ ਜਿਵੇਂ ਅੱਗੇ ਆਪਾਂ ਵੀਡੀਓ ਸ਼ੂਟ ਕਰਦੇ ਹਾਂ ਤੇ ਉਸ ਹਿਸਾਬ ਦੇ ਨਾਲ ਹੀ ਸ਼ੂਟ ਕਰਾਂਗੇ। ਪਹਿਲਾਂ ਤੁਹਾਨੂੰ ਇਧਰੋਂ ਸਾਈਡ ਤੋਂ ਦਿਖਾਵਾਂਗੇ। ਤੇ ਅੱਜ ਦਿਨ ਕਿੰਨੇ ਪਏ ਆ ਬਾਈ?
ਦਿਨ ਇਹਦੇ 8 ਤੋਂ ਬਸ 8-7 ਦਿਨ ਹੈ ਜੀ ਬਾਕੀ।
8-7 ਦਿਨ ਬਾਕੀ ਰਹਿ ਗਏ ਇਹਦੇ ਸੂਣ ਚ।
ਹਾਂਜੀ। ਬਿਲਕੁਲ ਗਾਵਾਂ ਵਰਗਾ ਲੇਵਾ ਜੀ ਮੱਝ ਦਾ।
ਓਕੇ।
ਹਾਂਜੀ।
ਉਹ ਹਜੇ ਤਾਂ ਉਸ ਹਿਸਾਬ ਨਾਲ ਫਿਰ ਕੱਢਣਾ, ਹਜੇ ਤਾਂ ਦਿਨ 7 ਪਏ ਹਨ।
ਹਾਂਜੀ।
ਕਿਉਂਕਿ ਤਿਆਰੀ ਪਸ਼ੂ, ਕਈ ਪਸ਼ੂ ਹੁੰਦੇ ਆ ਮੌਕੇ ਤੇ ਤਿਆਰੀ ਕਰਦੇ ਆ। ਲੈ ਜਾਓ ਜੀ ਮਾੜਾ ਧੁੱਪ ਕੰਨੀ ਨੂੰ ਲੈ ਜਾਓ, ਮਾੜਾ ਲੰਮਾ ਗੇੜਾ ਦਵਾਵਾਂਗੇ, ਸਾਂ ਚ ਨਾ ਡੱਬੀ ਜੀ ਵੀਡੀਓ ਬਣ ਜਾਂਦੀ।
ਲਓ ਵੀ ਮਿੱਤਰੋ, ਦੇਖੋ ਗੌਰ ਨਾਲ, ਟਾਈਟ ਆਰਡਰ ਤੇ ਸੋਹਣੀ ਮੱਝ, ਕੋਈ ਐਕਸਟਰਾ ਚੰਮ ਨਹੀਂ। ਬਾਡੀ ਤੁਸੀਂ ਦੇਖੋ ਆਪ ਹੀ, ਠੀਕ ਹੈ। ਐਕਸਟਰਾ ਚੰਮ ਵਾਲੀਆਂ ਵੀ ਕੰਮ ਖਰਾਬ ਕਰਦਾ। ਆਜੋ ਮੋੜ ਲਿਓ ਜੀ, ਤੁਹਾਨੂੰ ਪਤਾ ਐਕਸਟਰਾ ਚੰਮ ਵਾਲੀਆਂ ਵੀ ਖਰਾਬ ਕਰ ਦਿੰਦੀਆਂ। ਤਾਂ ਢਾਂਚੇ ਤਾਂ ਸਿੰਗਾਂ ਸੁੰਗਾਂ ਤੋਂ ਲਾ ਕੇ ਮੂੰਹ ਤੋਂ ਲਾ ਕੇ ਚਾਰੇ ਪਾਸੋਂ ਮੱਝ ਕੁੱਲ ਮਿਲਾ ਕੇ ਸੋਹਣੀ ਹੈ। ਆਜੋ ਜੀ, ਆਜੋ, ਲੈ ਆਓ, ਲੈ ਆਓ, ਲੈ ਚਲੋ ਜੀ, ਲੈ ਚਲੋ। ਦੇਖੋ ਸ਼ੀਲ ਸੂਲ ਵੀ ਪੂਰੀ ਫੁੱਲ ਆ, ਜਮਾਂ ਨਹੀਂ ਡਰਦੇ ਨਹੀਂ ਪਸ਼ੂ ਨਾ। ਮਤਲਬ ਮੈਂ ਦੇਖਿਆ ਜਦੋਂ ਅੱਗੇ ਆਪਾਂ ਜਾਂਦੇ ਹਾਂ, ਮਾੜੇ ਮੋਟੇ ਕੱਪੜੇ ਪਾਏ ਹੁੰਦੇ ਤਾਂ ਪਸ਼ੂ ਡਰਦਾ। ਤਾਂ ਤੁਸੀਂ ਦੇਖ ਸਕਦੇ ਆ ਜਮਾਂ ਡਰੀ ਨਹੀਂ ਇਹ। ਥੋੜ੍ਹਾ ਜਿਹਾ ਉੱਪਰਾ ਤਾਂ ਕਰਦੀ ਹੈ ਜਦੋਂ ਆਪਾਂ ਝਾਕਦੇ ਹਾਂ, ਯਾਨੀ ਕਿ ਐਂ ਜਾਣੀ ਵੀ ਛੁਡਾ ਕੇ ਜੇ ਭੱਜਣ।
ਹਾਂ, ਤਾਂ ਜਦੋਂ ਜਦੋਂ ਡਾਕਟਰ ਆਉਂਦਾ ਜੀ ਉਦੋਂ ਕਰਦੀ ਆ ਜੀ।
ਓਕੇ ਓਕੇ,
ਬਾਕੀ ਸਿਰੇ ਡਾਕਟਰ ਸਾਹਿਬ, ਇਹ ਵੀਰੇ ਇਹ ਵੀ ਗੱਲ ਆ, ਅਸੀਂ ਆਪ ਵੀ ਖੁਦ ਚੋਣੇ ਆ, ਕੋਈ ਐ ਨਹੀਂ ਵੀ ਸਾਡੇ ਕੋਲ
ਹਾਂਜੀ।
ਬਈ ਬੁੜੀਆਂ
ਬੁੜੀਆਂ ਹੀ ਚੋਂਦੀਆਂ।
ਆਹ ਦੇਖੋ ਵੀ ਮਿੱਤਰੋ, ਹਜੇ ਆਦੇ ਸਾਰੇ ਵਾਲ ਹੀ ਆਦੇ ਆਰਡਰ ਦੇ ਵਿੱਚ।
ਹੀ ਚੋਣੀਆਂ।
ਹਜੇ ਜਿਵੇਂ ਦੱਸਿਆ ਬਾਈ ਨੇ ਵੀ ਇਹਦੇ 'ਚ ਹਫਤਾ ਇਹਨੇ ਲੈ ਕੇ ਜਾਣਾ, ਤਾਂ ਹਜੇ ਮਤਲਬ ਇਹਨੇ ਪੂਰਾ ਆਰਡਰ ਭਰਿਆ ਨਹੀਂ ਹਜੇ, ਤੇ ਹਜੇ ਹਫਤਾ ਇੱਕ ਪਿਆ। ਤੇ ਬਾਈ ਕਹਿੰਦਾ ਊਂ ਉੱਤੇ ਵੀ ਦਿਨ ਲੈ ਜਾਂਦੇ ਆ, ਪਰ ਉੱਤੇ ਦਿਨ ਵਾਲਾ ਤਾਂ ਆਪਾਂ ਕਹਿਣਾ ਨਹੀਂ ਵਾ, ਜਿੰਨੀ ਤਰੀਕ ਦੇ ਹਿਸਾਬ ਨਾਲ ਤੁਹਾਨੂੰ ਦੱਸਤਾ ਵੀ 7 ਤੋਂ 8 ਦਿਨ।
ਬਸ ਨਾ ਹੀ ਆਪਾਂ ਕਹੀਏ।
ਇੱਧਰੋਂ ਹੱਕਿਓ ਜੀ ਮਾੜੀ ਜਿਹੀ ਇੱਧਰ ਨੂੰ, ਵੀ 7 ਤੋਂ 8 ਦਿਨ
ਪਰੇ ਹੋ ਜਾ ਇੱਧਰ ਉੱਧਰ।
ਤਾਂ ਵੀ ਇਹਦੇ 'ਚ ਬਾਕੀ ਹੈ। ਆ ਦੇਖ ਸਕਦੇ ਆ ਜੀ, ਜਦੋਂ ਆਰਡਰ ਬਣਾਇਆ, ਜਿਹੜੇ ਆਹ ਇਕੱਲੇ ਬਲ ਨਹੀਂ ਦਿੰਦੇ ਤੁਹਾਨੂੰ ਹੁਣ ਬਾਹਰ ਨਿਕਲੇ ਵੇ। ਤੇ ਬਾਈ ਇਹ ਆਰਡਰ ਕਿੰਨਾ ਕੁ ਬਾਹਰ ਕੱਢੂ ਗਿੱਠ?
ਮੈਂ ਕਿਹਾ ਵੀਰੇ ਚਾਹੇ ਲੱਤਾਂ ਚੌੜੀਆਂ ਹੋ ਜਾਣਗੀਆਂ ਵੀਰੇ ਇਹਦੀਆਂ।
ਓਕੇ, ਵੀ
ਹਾਂ,
ਅੜੂ ਵੀ ਆਪਦੇ ਆਪ।
ਜਿਉਂ ਜਿਉਂ ਹਜੇ ਟਾਈਮ ਨੇੜੇ ਸੂਣ ਦੇ ਆਉਂਦਾ ਹਨਾ। ਠੀਕ ਹੈ ਜੀ ਬਾਈ,
ਫਿਕਸ ਆਰਡਰ ਦੀ ਆ ਬਿਲਕੁਲ, ਗਾਂਗਾਂ ਵਾਂਗੂ ਥਾਣਾ ਥਣ ਦੇਖੋ, ਚਾਰੇ
ਤੇ ਥਾਣ ਥਾਣ ਧਾਰ ਧੂਰ
ਥਣ ਵੀ ਬਹੁਤ ਸੋਹਣਾ।
ਇੱਕੋ ਜਿਹੇ ਹੋਣਗੇ, ਕੋਈ ਐ ਨਹੀਂ ਵੀ ਇੱਕ ਵੱਡਾ ਹੋਊ।
ਦੇਖੋ, ਜਿਹੜਾ ਬੰਦਾ ਲੈ ਗਿਆ ਬਈ ਧਾਰ ਦੇਖੀ ਤੂੰ।
ਹਾਂ ਬਿਲਕੁਲ ਬਾਈ, ਆ ਦੇ ਇਧਰੋਂ ਮੈਂ ਵੀਡੀਓ ਬਣਾਈ ਜਾਂਦਾ ਜੀ, ਉਰਲੇ ਥਣ ਦੋਨੇ ਦੀਂਦੇ ਆ, ਪਰਲੇ ਇਹਦੇ ਉਹਲੇ ਚ ਹੈ।
ਮੁੱਠੀ ਦਾ ਥਾਣ।
ਤੇ ਜੇ ਤੁਸੀਂ ਮਿੱਤਰੋ ਐਂ ਦੇਖੋਗੇ ਫੇਰ ਤੁਹਾਨੂੰ ਥਣ ਦੱਸਣਗੇ, ਤੇ ਨਹੀਂ ਬਾਈ ਵਾਲੀ ਗੱਲ ਸਹੀ ਹੈ, ਗਾਵਾਂ ਵਾਂਗੂ ਜਮਾ ਪ੍ਰੋਪਰ ਉਨੇ ਹੀ ਸਾਈਜ਼ ਮੂਹਰਲਿਆਂ ਦਾ। ਆਹ ਦੇਖੋ ਮੂਹਰਲੇ ਇੱਥੋਂ ਜੇ ਦੇਖੋਗੇ ਤਾਂ ਦਿਸਣ ਲੱਗਣਗੇ, ਜੇ ਥਣਾਂ ਦੀ ਸੇਧ ਨੂੰ ਦੇਖੋਗੇ ਪਰਲਾ ਥਣ ਨਹੀਂ ਦਿੰਦਾ। ਇਹ ਵੀ ਸਹੀ ਗੱਲ ਆ ਵੀ ਥਣਾਂ ਦੀ ਵੀ ਬਹੁਤ ਸੋਹਣੀ ਹੈ। ਇਹਨੂੰ ਟਾਈਟ ਆਰਡਰ ਦੀ ਕਹਿੰਦੇ ਆ, ਜਿਹੜਾ ਛੋਟਾ ਥਣ ਹੈ, ਜ਼ਿਆਦੇ ਵੱਡੇ ਥਣ ਨੂੰ ਮਟੈਟਸ ਵੀ ਵੱਧ ਆਉਂਦੀ ਆ, ਮਸਲਨ ਦੇ ਚਾਂਸ ਜ਼ਿਆਦੇ ਹੋ ਜਾਂਦੇ ਆ, ਤੇ ਜਿਹੜਾ ਹਿਸਾਬ ਦਾ ਥਣ ਹੁੰਦਾ ਉਹਦੇ 'ਚ ਥਣ ਮਸਲਿਆ ਨਹੀਂ ਜਾਂਦਾ। ਬਾਈ ਜੀ ਨੰਬਰ ਬੋਲਿਓ।
ਨੰਬਰ ਵੀਰੇ 98728 10800 10895।
98728 10895, ਇੱਕ ਵਾਰੀ ਹੋਰ ਬੋਲ ਦਿਓ।
ਹਾਂਜੀ, 98728 10895।
ਹਾਂਜੀ ਠੀਕ ਹੈ ਜੀ, ਇਹ ਬਾਈ ਦਾ ਨੰਬਰ ਹੈ ਜੀ ਬਾਈ। ਤਾਂ ਜ਼ਿਆਦਾ ਜਾਣਕਾਰੀ ਲਈ ਬਾਈ ਦੇ ਨਾਲ ਤੁਸੀਂ ਕੰਟੈਕਟ ਕਰ ਲਓ। ਤੁਸੀਂ ਬਰੀਡਿੰਗ ਬਾਈ ਦੀ ਦੇਖ ਸਕਦੇ ਆ। ਆਹ ਵਿਚਾਲੇ ਵੀ ਝੋਟੀ ਖੜੀ ਹੈ, ਤਾਂ ਇਹ ਵੀ ਝੋਟੀ ਹੈ।
ਬਾਕੀ ਸਿਰੇ ਵੀਰੇ ਆਪਣੇ ਘਰ ਦੇ ਪਸ਼ੂ ਆ, ਆਪਾਂ ਸੇਲ ਪਰਚੇਜ ਦਾ ਕੋਈ ਕੰਮ ਨਹੀਂ ਕਰਦੇ।
ਤਾਂ ਦੇਖਣ ਨੂੰ ਲੱਗਦਾ ਨਾ ਵੀ ਵਿਚਾਲੇ ਵੀ ਇਹਨਾਂ ਨੇ ਚਾਰ ਦੰਦ ਕੱਟਾ ਖੜਾ ਹੁੰਦਾ ਤਿਆਰ ਕੀਤਾ ਹੋਇਆ। ਠੀਕ ਹੈ, ਬਿਲਕੁਲ ਜੀ, ਇਹ ਵੀ ਡਰਾਈ ਹੋਈ ਵੀ ਹੈ ਜੀ?
ਆਹ ਵੇਖੋ ਜੀ,
ਹਾਂਜੀ, ਇਹ ਡਰਾਈ ਹੈ ਜੀ ਸਾਰਿਆਂ
ਸੋਹਣੀ ਆਪਦੀ ਘਰ ਦੀ ਬਰੀਡ ਆ, ਗੈਪ ਹੈ ਇਹਦੇ ਵੀ ਥਣਾਂ ਦਾ ਤੁਸੀਂ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਗੈਪ ਹੈ ਹਨਾ। ਆਪਾਂ ਬਰੀਡਿੰਗ ਤੋਂ ਚਲੋ ਐਵੇਂ ਪਤਾ ਲੱਗਦਾ। ਤੇ ਆਹ ਦੇਖੋ ਝੋਟੀ ਸੁਨੱਖੀ ਦੇਖੋ, ਕੱਦ ਦੇਖੋ, ਪੂਰਾ ਡਬਲ ਕੱਦ, ਜਿਹਨੂੰ ਡਬਲ ਵੱਡੀਆਂ ਮੱਝਾਂ ਚੋਂ ਆ ਗਈ ਇਹ। ਠੀਕ ਹੈ, ਦਰਮਿਆਨੀਆਂ
ਡਾਕਟਰ ਸਾਹਿਬ, ਉਮਰ ਦੀ ਬਹੁਤ ਛੋਟੀ ਹੈ ਜੀ ਇਹ।
ਉਮਰ ਦੀ ਬਹੁਤ ਛੋਟੀ ਆ ਜੀ।
ਅੱਛਾ
ਹਾਂਜੀ, ਦੂਜੇ ਸੂਏ ਸੂਣਾ ਜੀ ਇਹਨੇ ਹੁਣ।
ਅੱਛਾ, ਇਹਨੇ ਦੂਜੇ ਸੂਏ ਸੂਣਾ।
ਹਾਂਜੀ, ਆਹ ਉਰਲੀ ਕੱਟੀ ਹੈ ਜੀ ਆਹ।
ਹਾਂ, ਆਹ ਕੱਟੀ ਆ ਜੀ ਉਰਲੀ।
ਓਕੇ, ਪਹਿਲੇ ਸੂਏ ਦੀ ਇਹ ਆ ਗਈ।
ਹਾਂ,
ਹਾਂ,
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਦੇਖੋ ਹੁਣ ਡਰਾਈ ਹੋਈ ਵੀ ਹੈ ਨਾ ਬਾਈ। ਤੇ ਦੇਖੋ ਵੀ ਬਈ ਪਿਓਰ ਮੋਰਾ ਜਿਹਨੂੰ ਆਪਾਂ ਕਹਿ ਸਕਦੇ ਹਾਂ, ਤਾਂ ਇਦਾਂ ਦੀਆਂ ਝੋਟੀਆਂ ਵੀ ਆਉਣ ਵਾਲੇ ਸਮੇਂ 'ਚ ਅੱਗੇ ਆਉਣ ਵਾਲੀਆਂ ਹੁੰਦੀਆਂ।
ਤੇ ਆਹ ਪਹਿਲਣਾ ਆ,
ਤਾਂ
ਅਸੀਂ ਡਾਕਟਰ ਜਗਸੀਰ ਦਾ ਧੰਨਵਾਦ ਮੰਨਦੇ ਹਾਂ, ਉਹ ਵਿਚਾਰੇ ਨੇ ਸਾਨੂੰ ਟੀਕੇ ਤੇ ਵਧੀਆ ਦਿੰਦਾ ਸਾਡੇ ਸਾਨੂੰ, ਤੇ ਸਾਡੇ ਪਸ਼ੂ ਵਧੀਆ ਹੁੰਦੇ ਆ ਜੀ।
ਹਾਂਜੀ, ਨਹੀਂ ਨਹੀਂ, ਬਹੁਤ ਵਧੀਆ ਗੱਲ ਆ ਵੀਰੇ, ਇਸੇ ਨਾਲ ਹੀ ਆਪਾਂ ਅੱਗੇ ਵਧ ਸਕਦੇ ਹਾਂ।
ਹਾਂਜੀ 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 ਹਾਂਜੀ
ਡਾਕਟਰਾਂ ਦਾ ਬਹੁਤ ਵੱਡਾ ਯੋਗਦਾਨ ਹੈ, ਤਾਂ ਮੇਰੇ ਵੱਲੋਂ ਵੀ ਧੰਨਵਾਦ ਆ ਡਾਕਟਰ ਸਾਹਿਬ ਦਾ।
ਤੇ ਆਹ ਝੋਟੀ ਆ ਜੀ, ਆਈ ਜੀ।
ਹਾਂਜੀ।
ਅੱਛਾ, ਇਹ ਝੋਟੀ ਉਹਦੀ ਹੈਗੀ।
ਆਹ ਮੱਝ ਦੀ ਹੈ ਜੀ ਆਹੀ ਦੀ।
ਹਾਂ, ਆਹ ਮੈਂ ਜੀ ਆ
ਓਕੇ ਓਕੇ, ਹਜੇ ਤਾਂ ਇਹਦੇ 'ਚ ਵੀ 20 ਦਿਨ ਪਏ ਆ, ਤੁਸੀਂ ਦੱਸਦੇ ਸੀ ਨਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਇਹ ਵੀ ਉਦੋਂ ਨੂੰ ਬਹੁਤ ਸੋਹਣਾ ਬਣਾਊਗੀ ਹਜੇ ਤਾਂ,
ਹਾਂਜੀ।
ਦੁੱਧ ਬਹੁਤ ਦੇਊ ਜੀ ਇਹ ਵੀ।
ਕਿਉਂਕਿ ਮੌਕੇ ਤੇ ਬਣਾਉਣ, ਹਾਂਜੀ, ਮੌਕੇ ਤੇ ਬਣਾਉਣ ਲੱਗਦਾ ਪਸ਼ੂ।
ਹਾਂ, ਦੁੱਧ ਬਹੁਤ ਦੇਊਗੀ, ਇਹਦਾ ਵੀ ਮਾਂ ਹੇਠ ਵੀ ਉਨਾ ਹੀ ਆ ਦੁੱਧ ਇਹਦਾ ਵੀ।
ਓਕੇ ਓਕੇ, ਉਹ ਕੱਟੀ ਵੀ ਬਹੁਤ ਸੁਨੱਖੀ ਜਾਊ। ਉਹ ਕਿਹੜੇ ਦੀ ਹੈ?
ਉਹ ਜੀ ਉਹ ਮੰਨ ਲਓ ਵੇਚਤੀ ਸੀ ਅਸੀਂ, ਰਿਸ਼ਤੇਦਾਰੀ 'ਚ ਸੇਲ ਦਿੱਤੀ ਸੀ, ਉਹ ਕੱਟੀ ਵਾਪਸ ਲੈਤੀ ਹੈ ਜੀ।
ਅੱਛਾ, ਇੱਕ ਨਾ ਡਾਕਟਰ ਤੋਂ ਫੜ ਕੇ ਟੀਕੇ ਨਾ ਕਾਪੀ ਤੇ ਵੀ ਊਂ ਲਿਖ ਲਿਆ ਕਰੋ ਵੀ
ਵਾਪਸ ਲੈਤੀ ਇਹਨੂੰ ਦੁੱਧ
ਹਾਂਜੀ ਹਾਂਜੀ
ਕਿਹੜੀ ਕਿਹੜੀ ਹੈ, ਫਿਰ ਗਾਹਾਂ ਨੂੰ ਤੁਹਾਨੂੰ ਉਹ ਚੀਜ਼ ਦਾ ਫਾਇਦਾ ਮਿਲੂ ਵੀ ਤੁਹਾਡੇ ਕੋਲੇ ਜਿਵੇਂ ਹੁਣ ਦੇਖੋ ਕਿੰਨੇ ਸੁਨੱਖੇ ਪਸ਼ੂ ਤੁਸੀਂ ਬਣਾਈ ਜਾਂਦੇ ਹੋ ਆਉਣ ਵਾਲੇ ਟਾਈਮ 'ਚ ਹਨਾ, ਕੱਟੀਆਂ ਕੁੱਟੀਆਂ ਬਹੁਤ ਚੰਗੀਆਂ, ਤਾਂ ਉਹਦੇ ਵਿੱਚ ਫਿਰ ਤੁਹਾਨੂੰ ਇਹ ਚੀਜ਼ ਪਤਾ ਲੱਗ ਜਾਇਆ ਕਰੂ ਜਿਵੇਂ ਝੋਟੀ ਹੈ ਵੀ ਇਹਦੇ ਆਪਣੇ ਟੀਕਾ ਲਿਖਿਆ ਹੋਇਆ, ਆਪਾਂ ਨੂੰ ਪਤਾ ਲੱਗ ਗਿਆ ਵੀ ਇਹ ਫਲਾਨੇ ਦੀ ਹੈ।
ਹਾਂਜੀ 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 ਹਾਂਜੀ
ਫਿਰ ਜਦੋਂ ਇਹਦੇ ਟੀਕਾ ਭਰਾਉਣਾ ਆਪਾਂ ਦੇਖੀਏ ਵੀ ਉਹਦੀ ਲਾਈਨ ਤਾਂ ਨਹੀਂ ਮਿਲਦੀ ਇਹਦੇ ਨਾਲ, ਜਿਹੜੀ ਲਾਈਨ ਨਹੀਂ ਮਿਲਦੀ ਆਪਾਂ ਉਹ ਟੀਕਾ ਭਰਾਵਾਂਗੇ ਤਾਂ ਉਦੋਂ ਵੀ ਤਕੜੀ ਬਰੀਡ ਹੋਈ।
ਹਾਂਜੀ ਹਾਂਜੀ। ਨਹੀਂ, ਉਹ ਸਾਡਾ ਧਿਆਨ ਸਾਡਾ ਡਾਕਟਰ ਜਗਸੀਰ ਹੀ ਰੱਖਦਾ ਵੀਰੇ, ਆਪੇ ਹੀ ਰੱਖਦਾ, ਉਹ ਆਪੇ ਹੀ ਦੇਖ ਕੇ ਆਪੇ ਹੀ ਭਰਦਾ।
ਅੱਛਾ, ਆਪੇ ਰੱਖ ਲੈਂਦਾ, ਉਹ ਲਿਖ ਲੈਂਦਾ ਫਿਰ। ਹਾਂ, ਇੱਕ ਇਹ ਚੀਜ਼ ਦੀ ਉਹਦੇ 'ਚ ਗੁਣ ਵੀ ਹੈਗਾ।
ਹਾਂ, ਉਹ ਬਹੁਤ ਲੰਮੇ ਟਾਈਮ ਤੋਂ ਸਾਡੇ ਨਾਲ ਜੁੜਿਆ।
ਹਾਂ, ਉਹ ਡਾਇਰੀ ਤੇ ਊਂ ਵੀ ਲਿਖ ਲੈਂਦਾ ਵੀ ਮੈਂ ਫਲਾਨੀ ਮੱਝ ਦੇ ਫਲਾਨੇ ਦਾ ਟੀਕਾ ਭਰਿਆ, ਤੇ ਜੇ ਆਪਾਂ ਤਰੀਕ ਭੁੱਲ ਜਾਈਏ ਉਹਦੇ ਕੋਲੇ ਯਾਦ ਹੁੰਦੀ ਹੈ।
ਹਾਂਜੀ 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 ਹਾਂਜੀ। ਹਾਂ, ਹਾਂਜੀ ਹਾਂਜੀ, ਉਹ ਲੰਮੇ ਟਾਈਮ ਤੋਂ ਉਹਦੇ ਨਾਲ ਸਾਡਾ।
ਇਹਦਾ ਜਿੱਥੇ ਮੜਾ ਕੇ ਲਿਆਂਦੀ ਆ ਜੀ ਅਸੀਂ ਆਹ ਕੱਟੀ ਨਾ ਜਮਾ ਉਹ ਕੱਟੇ ਨੂੰ ਵੀ ਹਰੀ ਪਈ ਸੀ।
ਓਕੇ ਜੀ,
ਹਾਂ
ਫੇਰ ਅਸੀਂ ਇਹਨੂੰ ਫੇਰ ਫੂਰ ਤਿਆਰੀ ਹੋਣੇ, ਇਹ 1 ਮਹੀਨਾ 10 ਦਿਨ ਹੋ ਗਏ ਇਹਨੂੰ ਟੀਕਾ ਲਈ ਨੂੰ।
ਹਾਂ, ਟੀਕਾ ਵੀ ਲੈ ਗਈ ਜੀ ਉਹ,
ਟੀਕਾ ਲੈਣ ਨੂੰ ਜੀ।
ਹਾਂ, ਟੀਕਾ ਵੀ ਲੈ ਗਈ,
ਇੰਨਾ ਛੋਟਾ ਕੱਦ ਚ ਟੀਕਾ ਲੈ ਗਈ।
ਹਾਂ, ਨਹੀਂ ਛੋਟੀ ਆ ਹਜੇ ਉਮਰ ਦੀ ਹੈ
ਟੀਕਾ ਵੀ ਲੈਂਦਾ ਨਹੀਂ।
ਹਾਂ, ਇੰਨੀ
ਨਾ।
ਹਾਂ, ਉਮਰ ਦੀ ਬਹੁਤ ਛੋਟੀ ਆ ਜੀ,
ਉਮਰ ਦੀ ਵੀ ਬਹੁਤ ਛੋਟੀ ਹੈ ਜੀ, ਦੰਦੀ ਵੀ ਮੇਰੇ ਹਿਸਾਬ ਨਾਲ ਖੀਰੀ ਹੋਈ ਹੈ।
ਕਿੰਨੇ ਟਾਈਮ ਦੀ ਹੋਊਗੀ ਇਹ?
ਇਹ ਖੀਰੀ ਹੋਊ ਜੀ ਮੇਰੇ ਹਿਸਾਬ ਨਾਲ ਦੰਦੀ ਵੀ 100%।
ਖੀਰ ਕੋਈ ਆ, ਖੀਰੀ ਆ,
ਉਹ ਦੰਦੀ ਤਾਂ ਖੀਰੀ ਹੋਊਗੀ, ਸਿੰਗ ਹੀ ਦੱਸੀ ਜਾਂਦੇ, ਇਹਦੇ ਲੋੜ ਹੀ ਨਹੀਂ ਪੱਟਣ ਦੇ।
ਹਾਂਜੀ।
ਹਾਂ ਖੀਰੀ ਆ ਜੀ।
ਹਜੇ ਕੱਟੀ ਦੀ ਉਮਰ ਕਿੰਨੀ ਕੁ ਹੋਊਗੀ? ਉਮਰ ਛੋਟੀ ਲੱਗਦੀ ਹੈ ਹਜੇ।
ਉਮਰ ਜੀ ਇਹ ਮੇਰੇ ਹਿਸਾਬ ਨਾਲ 1.75 ਸਾਲਾਂ ਦੀ ਹੈ ਜੀ।
ਓਕੇ, ਬਸ ਇਹਨੇ ਮਤਲਬ ਖੀਰੀ ਨੇ ਸੂਪਣਾ, 2.5 ਸਾਲਾਂ ਦੀ ਸੂਪੂ
ਹਾਂਜੀ ਹਾਂਜੀ ਹਾਂਜੀ
ਹਾਂ, 2.5 ਸਾਲਾਂ ਦੀ,
ਜੇ ਆਹ ਟੀਕੇ ਤੇ ਗੱਭਣ ਰਹਿ ਗਈ ਤਾਂ।
ਹਾਂਜੀ ਹਾਂਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਬਾਈ।
2 ਸਾਲਾਂ ਦੀ ਆਹ ਸੂਈ ਸੀ।
ਅੱਛਾ ਜੀ, ਇਹ
ਹਾਂ, ਜਿਹੜੀ ਤੂੰ ਕਹਿਣਾ 2 ਸਾਲਾਂ ਦੀ ਸੂਈ ਵੀ ਆ ਇਹ।
ਠੀਕ ਆ ਜੀ।
ਹਾਂ, ਇਹ ਤਾਂ ਬਹੁਤ ਵੱਡਾ ਕੱਦ ਕਰਿਆ।
ਇਹ ਵੀ ਹਾਂ ਜੀ, ਇਹ ਵੀ ਆਰਡਰ ਉਡਰ ਬਹੁਤ ਤਕੜਾ ਬਣਾਉਂਦੀ ਹੋਊ ਬਾਈ ਹੈ ਨਾ।
ਹਾਂਜੀ ਹਾਂਜੀ।
ਥਣ ਥੁਣ ਇਹਦਾ ਵੀ ਬਹੁਤ ਸੋਹਣਾ। ਹੁਣ ਤਾਂ ਇਹਦੇ 'ਚ ਕਿੰਨਾ ਟਾਈਮ ਰਹਿ ਗਿਆ ਹੁਣ?
ਇਹਦਾ ਤਾਂ 1.5 ਮਹੀਨੇ ਨੂੰ ਪਿਆ ਜੀ।
1.5 ਮਹੀਨੇ ਵਾਂਗੂ ਪਿਆ। ਠੀਕ ਹੈ ਜੀ।
ਇਹ ਵੀ 20 ਤੋਂ ਅੰਕੜਾ ਬਾਹਰ ਹੀ ਕਰਦੀ ਹੈ ਜੀ।
ਲਓ ਵੀ ਮਿੱਤਰੋ, ਵੀਡੀਓ ਵਧੀਆ ਲੱਗੀ ਵੱਧ ਤੋਂ ਵੱਧ ਸ਼ੇਅਰ ਕਰੋ, ਤੇ ਬਾਈ ਦੀ ਪੂਰੀ ਜ਼ਿੰਮੇਵਾਰੀ ਹੈ, ਤੇ ਜਿਹੜੀ ਵੀ ਚੀਜ਼, ਕਿਉਂਕਿ ਆਮ ਘਰਾਂ ਵਾਲੀਆਂ ਚੀਜ਼ਾਂ ਹਨਾ, ਤਸੱਲੀ ਵਾਲੀਆਂ ਚੀਜ਼ਾਂ ਉਹ ਹੁੰਦੀਆਂ। ਤਾਂ ਬਾਕੀ ਨੰਬਰ ਬਾਈ ਦਾ ਦਿੱਤਾ ਵਾ, ਬਾਈ ਨਾਲ ਜ਼ਿਆਦਾ ਜਾਣਕਾਰੀ ਲਈ ਨੰਬਰ 'ਤੇ ਸੰਪਰਕ ਕਰਿਓ। ਧੰਨਵਾਦ।